ਹਾਂਜੀ ਸਰ, ਧਰਨਾ ਲਾਏ ਇੱਥੇ 2 ਦਿਨ ਹੋ ਗਏ, ਕੀ ਰੌਲਾ ਹੈ?
ਇਹ ਧਰਨਾ ਚਿੱਟੇ ਦੇ ਵਪਾਰੀਆਂ ਨੂੰ ਜਿਹੜਾ ਨੱਥ ਪਾਉਣ ਲਈ ਲਾਇਆ ਗਿਆ ਜੀ ਤੇ ਕਾਫੀ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਜਾਰੀ ਹੈ ਸਾਡਾ, 2 ਸਾਲ ਹੋ ਗਿਆ। 2 ਸਾਲ ਪਹਿਲਾਂ ਵੀ ਜਦੋਂ ਰਾਣਾ ਸੋਢੀ ਜੀ ਨਵੇਂ ਨਵੇਂ ਬਣੇ ਸੀ ਤੇ ਅਸੀਂ ਬੱਸ ਭਰ ਕੇ ਮਹੱਲਾ ਨਿਵਾਸੀਆਂ ਵੱਲੋਂ, ਦੋਵਾਂ ਮਹੱਲੇ ਵੱਲੋਂ ਰਾਣਾ ਸੋਢੀ ਨੂੰ ਐਪਲੀਕੇਸ਼ਨ, ਰਾਣਾ ਸੋਢੀ ਜੀ ਕੋਲੇ ਅਸੀਂ ਬੱਸ ਭਰ ਕੇ ਲੈ ਗਏ ਸੀ। ਉਹਨਾਂ ਰਮਨ ਐਸਐਚਓ ਸੀ ਗੁਰੂ ਸਾਹਿਬ ਤੇ ਉਹਨਾਂ ਨੂੰ ਮੰਗ ਪੱਤਰ ਅਸੀਂ ਦਿੱਤਾ ਕਿ ਜੋ ਸਾਡੇ ਚਿੱਟੇ ਦੇ ਸਮਗਲਰ ਨੇ, ਜੋ ਚਿੱਟਾ ਵੇਚ ਰਹੇ ਨੇ, ਉਹ ਧੀਆਂ ਭੈਣਾਂ ਦੀ ਰੱਖਿਆ ਲਈ ਤੇ ਜਿਹੜੇ ਨੌਜਵਾਨ ਆਪਣੀ ਪੀੜ੍ਹੀ ਆ ਨਸ਼ੇ ਦੇ ਵਿੱਚ ਦਲਦਲ ਦੇ ਵਿੱਚ ਫਸ ਰਹੀ ਆ, ਉਹਨਾਂ ਨੂੰ ਆਪਾਂ ਨਜਿੱਠੀਏ ਤੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀ। ਰਾਣਾ ਸੋਢੀ ਜੀ ਨੇ ਸਾਨੂੰ ਇਹ ਗੱਲ ਦਾ ਵਿਸ਼ਵਾਸ ਦਿਵਾਇਆ ਸੀ ਕਿ ਰਮਨ ਐਸਐਚਓ ਦੀ ਡਿਊਟੀ ਲਾਈ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਚਿੱਟੇ ਦੇ ਵਪਾਰੀਆਂ ਨੂੰ ਨੱਥ ਪਾਈ ਜਾਏਗੀ, ਪਰ ਕਾਫੀ ਲੰਮੇ ਸਮੇਂ ਤੋਂ ਸਾਨੂੰ ਇਹ ਵੇਖਣ ਨੂੰ ਮਿਲਿਆ ਕਿ ਚਿੱਟਾ ਉਸੇ ਤਰ੍ਹਾਂ ਹੀ ਆ। ਕਈ ਐਸਐਚਓ ਆਏ ਤੇ ਕਈ ਬਦਲ ਗਏ, ਪਰ ਚਿੱਟੇ ਦਾ ਨਸ਼ਾ ਨਹੀਂ ਬਦਲਿਆ। ਇਸ ਤੋਂ ਦੁਖੀ ਹੋ ਕੇ ਅੱਜ ਅਸੀਂ ਗੁਰੂ ਹਰਸਹਾਏ ਦੇ ਦੋ ਮਹੱਲਿਆਂ ਨੇ ਇਹ ਧਰਨੇ ਦੀ ਜਿਹੜੀ ਅਸੀਂ ਸੋਚ ਬਣਾਈ ਕਿ ਆਪਾਂ ਧਰਨਾ ਲਾ ਕੇ ਚਿੱਟੇ ਦੇ ਵਪਾਰੀਆਂ ਨੂੰ ਨੱਥ ਪਾਈਏ। ਤੇ ਸਾਡਾ ਇਹ ਪੰਜਾਬ ਸਰਕਾਰ ਨੂੰ, ਖੇਡ ਮੰਤਰੀ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇਹ ਅਸੀਂ ਇੱਕ ਚੈਲੰਜ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਧਰਨਾ ਬਹੁਤ ਹੀ ਲੰਮੇ ਸਮੇਂ ਤੱਕ ਵੱਡਾ ਹੋ ਜਾਏਗਾ ਔਰ ਜਿੰਨੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਧਰਨੇ ਦਾ ਬਹੁਤ ਵੱਡਾ ਰੂਪ ਧਰਨਾ ਕਰਾਂਗੇ, ਰੋਡ ਜਾਮ ਕਰਾਂਗੇ, ਟ੍ਰੇਨਾਂ ਜਾਮ ਕਰਨ ਤੱਕ ਵੀ ਅਸੀਂ ਸੋਚ ਲਿਆ। ਤੇ ਅਸੀਂ ਇਹ ਮੰਗ ਕਰਨੇ ਆ ਪੰਜਾਬ ਸਰਕਾਰ ਨੂੰ, ਰਾਣੇ ਸੋਢੀ ਨੂੰ ਵੀ ਚੈਲੰਜ ਕਰਨੇ ਆ ਕਿ ਜਲਦੀ ਤੋਂ ਜਲਦੀ ਚਿੱਟਾ ਬੰਦ ਕਰਾ ਦਿੱਤਾ ਜਾਏ ਤੇ ਉਹਦੇ ਵਿੱਚ ਤੇਰੀ ਹੀ ਭਲੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਤੂੰ ਸਿਆਸਤ ਦੇ ਵਿੱਚ ਆਉਣਾ ਹੈ, ਪਿੰਡ ਦੇ ਵਿੱਚ ਆਉਣਾ ਹੈ ਤੇ ਜੋ ਮਾਵਾਂ ਦੇ ਪੁੱਤ ਮਰੇ ਨੇ ਉਹਨਾਂ ਨੂੰ ਬਚਾਉਣ ਦੀ ਖਾਤਰ ਤੂੰ ਚਿੱਟਾ ਬੰਦ ਕਰਾ ਦੇ।
ਤੁਸੀਂ ਉਹ ਨਾਅਰਾ ਲਾਉਂਦੇ ਪਿਛਲੇ ਵੀ ਮਹੀਨੇ ਚੱਲਦੇ ਨੇ, ਰਾਣਾ ਸੋਢੀ ਜਾਂ ਹੀਰਾ ਸੋਢੀ, ਤੁਸੀਂ ਇਕੱਠੇ ਮਹੀਨੇ ਮਿਲਦੇ ਨੇ, ਦਾ ਕੀ ਮਤਲਬ ਹੈ?
ਸੱਚ ਆ, ਜੇ ਮੇਰੀ ਗੱਲ ਸੁਣੋ, ਇੱਕ ਗਾਣਾ ਸੀ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤੇ ਆਮ ਵਿਕਦਾ। ਜੇ ਸਰਕਾਰ ਚਾਹਵੇ, ਪੁਲਿਸ ਪ੍ਰਸ਼ਾਸਨ ਦੀ ਡਿਊਟੀ ਲਾਵੇ ਵੀ ਹਾਂ ਵੀ ਇਹ ਜਿਹੜਾ ਮੇਰਾ ਏਰੀਆ ਇਹਦੇ ਵਿੱਚ ਸਾਫ਼ ਸੁਥਰਾ ਹੋਣੇ ਚਾਹੀਦੇ, ਲੋਕ ਸੁਰੱਖਿਅਤ ਹੋਣੇ ਚਾਹੀਦੇ ਨੇ, ਸਾਰਾ ਕੁਝ ਹੋ ਸਕਦਾ ਹੈ। ਪਰ ਸਰਕਾਰ ਨੂੰ ਸਭ ਪਤਾ ਹੈ ਵੀ ਇੱਥੋਂ ਗਲੀ ਟੁੱਟੀ ਹੈ, ਆਹ ਬੰਦਾ ਇੱਥੇ ਇਹ ਹੋ ਰਿਹਾ, ਆਹ ਹੋ ਰਿਹਾ, ਸਭ ਪਤਾ ਹੈ ਸਰਕਾਰਾਂ ਨੂੰ, ਪਰ ਉਹ ਧਿਆਨ ਨਹੀਂ ਦੇ ਰਹੇ। ਉਹਨਾਂ ਦੇ ਧਿਆਨ ਦੇ ਵਿੱਚ ਗੱਲਾਂ ਹੈਗੀਆਂ ਵੀ ਨੇ, ਪਰ ਉਹ ਇੱਕ ਅਣਗਹਿਲੀ ਕਰਦੇ ਪਏ ਨੇ ਵੀ ਉਹ ਇਹ ਚਾਹੁੰਦੇ ਨੇ ਵੀ ਕਿ ਲੋਕ ਵਿਕਾਸ ਦੀਆਂ ਗੱਲਾਂ ਨਾ ਕਰਨ, ਲੋਕ ਚਿੱਟੇ ਦੀ ਦਲਦਲ 'ਚ ਫਸੇ ਰਹਿਣ, ਕਿਉਂਕਿ ਜੇ ਲੋਕ ਜਾਗਰੂਕ ਹੋ ਗਏ ਤੇ ਲੋਕ ਆਪਦਾ ਹੱਕ ਮੰਗਣਗੇ, ਲੋਕੀ ਸਾਡੀ ਲੋਕ ਸੁਰੱਖਿਆ ਮੰਗਣਗੇ। ਉਹ ਰਾਣਾ ਸੋਢੀ ਸਰਕਾਰਾਂ ਇਹ ਚਾਹੁੰਦੀਆਂ ਨੇ ਕਿ ਜਿਹੜੇ ਲੋਕ ਨੇ ਇਹ ਉਲਝਣ ਦੇ ਵਿੱਚ ਫਸੇ ਰਹਿਣ, ਆਪਸ ਦੇ ਵਿੱਚ ਲੜਦੇ ਰਹਿਣ ਤੇ ਮੇਰੇ ਵੱਲ ਧਿਆਨ ਨਾ ਹੋਵੇ।
ਤੁਸੀਂ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਮੰਗ ਇਹੀ ਪ੍ਰਸ਼ਾਸਨ ਨੂੰ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੇ ਚਿੱਟੇ ਦੇ ਜਿਹੜੇ ਜੜ੍ਹ ਨੇ ਇਹਨਾਂ ਨੂੰ ਪੱਟਿਆ ਜਾਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਫਿਰ ਪਹਿਲਾਂ ਵਾਲੀ ਜ਼ਿੰਦਗੀ ਜੀਏ, ਸੁਰੱਖਿਅਤ ਹੋਈਏ, ਅਸੀਂ ਆਪਦੇ ਆਪ ਨੂੰ, ਜਿਹੜਾ ਸਾਡਾ ਆਉਣ ਵਾਲਾ ਭਵਿੱਖ ਹੈ ਉਹ ਚੰਗਾ ਹੋਵੇ।